ਵੋਟਾਂ ਦਾ ਸੀਜ਼ਨ ਹੈ, ਜਿਮਨੀ ਚੋਣ ਹੈ, ਗਿੱਦੜਬਾਹਾ ਸਭ ਤੋਂ ਹੌਟ ਸੀਟ ਹੈ। ਤੁਹਾਨੂੰ ਦੱਸ ਦਈਏ ਕਿ ਗਿੱਦੜਬਾਹਾ ਤੋਂ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਦੇ ਲਈ ਪ੍ਰਚਾਰ ਕਰਨ ਦੇ ਲਈ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਕਈ ਪਿੰਡਾਂ ਦੇ ਦੌਰੇ ਤੇ ਪਹੁੰਚੇ ਹੋਏ ਸਨ। ਇਸੇ ਦੌਰਾਨ ਹੀ ਪਿੰਡ ਭਲਾਈਆਣੇ ਦੀ ਦਾਣਾ ਮੰਡੀ ਦੇ ਵਿੱਚ ਚਰਨਜੀਤ ਸਿੰਘ ਚੰਨੀ ਪਹੁੰਚਦੇ ਨੇ, ਉੱਥੇ ਕਿਸਾਨਾਂ ਦੇ ਵਿੱਚ ਬੈਠਦੇ ਨੇ ਤੇ ਕਿਸਾਨਾਂ ਦੇ ਨਾਲ ਬੈਠ ਕੇ ਰੋਟੀ ਛਕਦੇ ਨੇ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦੇ ਉਮੀਦਵਾਰ ਅੰਮ੍ਰਿਤਾ ਵੜਿੰਗ ਵੀ ਦਾਣਾ ਮੰਡੀ ਵਿੱਚ ਪਹੁੰਚਦੇ ਨੇ ਔਰ ਕਿਸਾਨਾਂ ਦੇ ਨਾਲ ਬੈਠ ਕੇ ਪ੍ਰਸ਼ਾਦਾ ਛਕਦੇ ਨੇ। ਚਰਨਜੀਤ ਸਿੰਘ ਚੰਨੀ ਕਿਸਾਨਾਂ ਨਾਲ ਗੱਲਬਾਤ ਵੀ ਕਰਦੇ ਨੇ, ਕਿਸਾਨਾਂ ਦੀਆਂ ਦੁੱਖ ਤਕਲੀਫਾਂ ਵੀ ਸੁਣਦੇ ਨੇ। ਚਰਨਜੀਤ ਸਿੰਘ ਚੰਨੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਮੰਡੀਆਂ ਦੇ ਵਿੱਚ ਕਿਸਾਨ ਇਸ ਤਰੀਕੇ ਦੇ ਨਾਲ ਰੁਲ ਰਿਹਾ ਹੈ, ਇਹ ਸਾਰੀ ਸਰਕਾਰ ਦੀ ਨਾਕਾਮੀ ਹੈ। ਹੋਰ ਕੀ ਕੁਝ ਕਿਹਾ ਚਰਨਜੀਤ ਸਿੰਘ ਚੰਨੀ ਨੇ, ਆਓ ਤੁਹਾਨੂੰ ਸੁਣਵਾਉਂਦੇ ਹਾਂ।
ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ। ਸੋਨੇ ਵਰਗਾ ਝੋਨਾ ਜਿਹੜਾ ਸਾਡਾ ਉਹ ਮੰਡੀਆਂ ਦੇ ਵਿੱਚ ਪਿਆ ਹੈ ਤੇ ਉਹਦੀ ਕੋਈ ਭਰਪਾਈ ਨਹੀਂ, ਕੋਈ ਚੱਕਦਾ ਨਹੀਂ ਹੈ, ਕੋਈ ਬੋਲੀ ਨਹੀਂ ਹੋ ਰਹੀ। ਮਹੀਨੇ ਮਹੀਨੇ ਤੋਂ ਕਿਸਾਨ ਹੈ ਜਿਹੜੇ ਇੱਥੇ, ਅੱਜ ਮੈਂ ਗਿੱਦੜਬਾਹੇ ਚ ਆਇਆ, ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕਿ ਜਾਗੋ ਭਗਵੰਤ ਮਾਨ ਜੀ, ਤੁਸੀਂ ਦਾਰੂ ਪੀ ਕੇ ਪਏ ਰਹਿੰਦੇ ਧੁੱਤ, ਕਿਸਾਨ ਦੀ ਕੋਈ ਸਾਰ ਨਹੀਂ ਲੈਂਦਾ, ਮਜ਼ਦੂਰ ਦੀ ਕੋਈ ਸਾਰ ਸਾਰ ਨਹੀਂ ਲੈਂਦਾ। ਜਾਣ ਬੁੱਝ ਕੇ ਤੁਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰ ਰਹੇ ਹੋ। ਇਹ ਖਮਿਆਜਾ ਤੁਹਾਨੂੰ ਦੋਵੇਂ ਸਰਕਾਰਾਂ ਨੂੰ ਭੁਗਤਣਾ ਪਏਗਾ। ਧੰਨਵਾਦ। ਝਾੜ ਪੱਤ ਕਰੀ।
ਹਾਂਜੀ ਹਾਂਜੀ।
ਲੇਕਿਨ ਉਹ ਤਾਂ ਤੋਤੇ ਵਾਂਗ ਬੋਲੀ ਜਾਂਦੇ, ਕਹਿੰਦੇ ਇਹ ਸਾਰਾ ਕੁਝ ਠੀਕ ਹੈ ਪੰਜਾਬ ਦੇ।
ਆ ਨੈਣੋ ਦੇ ਜਾਂਦੇ ਨਾਲ ਜੀ, ਜਿਹੜੀ ਨੈਣੋ ਰਹੇ ਆ ਉਹ ਹੈਗਾ ਕਿ ਪੂਰੀ ਨਾਲ ਉਹ ਦੇ ਜਾਂਦੇ, ਉਹ ਕੋਈ ਕੰਮ ਦੀ ਨਹੀਂ।
ਹੁਣ ਤਾਂ ਜੀ ਜਮਾ ਲੁੱਟ ਮੱਚੀ ਪਈ ਹੈ। ਜ਼ਿਮੀਦਾਰ ਦਾ ਤਾਂ ਬੜਾ ਬੁਰਾ ਹਾਲ, ਜ਼ਿਮੀਦਾਰ ਦਾ ਤਾਂ ਕੋਈ ਬਾਂਹ ਫੜਦਾ ਨਹੀਂ।
ਡੀਏਪੀ ਦਾ ਸਰ ਜੀ ਇੱਕ ਹੋਰ ਇਹਦੋਂ ਨਵੀਂ ਹੈ, ਆੜਤੀਏ ਮੈਨੂੰ ਨਹੀਂ ਪਤਾ, ਤਲਵੰਡੀ ਭਾਈ ਦੇ ਆੜਤੀਏ ਕਹਿ ਰਹੇ ਗਾਂਹ ਨੂੰ ਝੋਨਾ ਨਾ ਲਾਓ, ਸਾਡੇ ਨਾਲ ਕੋਈ ਆੜਤ ਨਾ ਕਰੋ ਝੋਨੇ ਬਾਰੇ। ਮੈਨੂੰ ਹੋਰ ਕਿਤੋਂ ਦਾ ਨਹੀਂ ਪਤਾ, ਝੂਠ ਮਾਰਨਾ ਬੜਾ ਗੁਨਾਹ, ਸਾਡਾ ਸਪਾਸ ਸਾਫ ਜੀ ਗੱਲ ਹੈ।
ਸਰਕਾਰਾਂ ਦਾ ਮਨਸਾ ਹੀ ਹੈ ਕਿ ਕਿਸਾਨੀ ਇਹਨਾਂ ਨੇ ਝੋਨਾ ਲੱਗਣਾ ਬੰਦ ਕਰ ਇਹ ਤਾਂ ਕਿ ਐਮਐਸਪੀ।
ਬਸ
ਹਾਂ, ਉਹਦੇ ਤੋਂ ਬਿਨਾਂ, ਝੋਨੇ ਤੋਂ ਬਿਨਾਂ ਕੋਈ ਵਸੀਲਾ ਹੈ ਨਹੀਂ ਕਿਸਾਨ ਦਾ।
ਹੁਣ ਆਪਣੇ ਥੋੜਾ ਆਪਣੀ ਸਰਕਾਰ
ਦੂਸਰੀਆਂ ਦਾ ਐਮਐਸਪੀ ਨਹੀਂ ਦਿੰਦੇ, ਚੱਕਦੇ ਨਹੀਂ।
ਚੱਕਦੇ ਨਹੀਂ, ਟਰਾਲੀ ਲਾ ਜਾਣਗੇ ਆਪਣੇ ਸਰਕਾਰ ਵੇਲੇ ਤੇ ਉਦੋਂ ਮੁੜ ਜਾਣਾ ਉਹਦੇ ਨੂੰ ਜੋਗ। ਫਿਰ ਆਪ ਨੂੰ ਰੁਲਣਾ ਪੈਂਦਾ ਹੈ।
ਚੰਨੀ ਸਾਹਿਬ ਜੀ, ਉੱਨੀ ਤਰੀਕ ਦਾ ਝੋਨਾ ਵੇਚਿਆ, ਪਰਚੇਜ ਨਹੀਂ ਆ ਗਈ ਤੇ ਉਹ ਖੱਟੀਆਂ ਨੀਲੀਆਂ ਪਰਚੀਆਂ ਲੈ ਕੇ ਚਲੇ ਗਏ ਆ। ਤੇ ਸਾਡੇ ਇਹ ਐਮਐਲਏ ਸਾਹਿਬ ਤੇ ਸਾਡੇ ਪ੍ਰਧਾਨ ਤੇ ਸਾਡੇ ਬੱਚੇ, ਸਾਨੂੰ ਪਤਾ ਪੈਸੇ ਅਸੀਂ ਅਸੀਂ ਆਪੇ ਲਾ ਲਾਂਗੇ ਤੇਰਾ ਇਹਨੂੰ। ਉੱਨੀ ਤਰੀਕ ਤੋਂ ਅੱਜ ਦੇਖ ਲਓ।